ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼। ਇੱਕ ਹੈਰਾਨ ਕਰਨ ਵਾਲੇ ਖੁਲਾਸੇ ਵਿੱਚ 50,000 ਦੇ ਕਰੀਬ ਅੰਤਰਰਾਸ਼ਟਰੀ ਵਿਦਿਆਰਥੀ, ਜਿਨ੍ਹਾਂ ਨੂੰ ਕੈਨੇਡਾ ਵਿੱਚ ਉੱਚ ਸਿੱਖਿਆ ਹਾਸਲ ਕਰਨ ਲਈ ਸਟੱਡੀ ਪਰਮਿਟ ਜਾਰੀ ਕੀਤੇ ਗਏ ਸਨ, ਉਹਨਾਂ ਕਾਲਜਾਂ ਤੇ ਯੂਨੀਵਰਸਿਟੀਆਂ ਦੁਆਰਾ ਨੋ ਸ਼ੋਅ ਦੀ ਰਿਪੋਰਟ ਕੀਤੀ ਗਈ ਸੀ, ਜਿੱਥੇ ਉਹਨਾਂ ਦਾ ਦਾਖਲਾ ਹੋਣਾ ਤੇ ਬਸੰਤ ਦੇ ਵਿੱਚ 2024 ਦੇ ਸਰਕਾਰੀ ਅੰਕੜਿਆਂ ਦੇ ਅਨੁਸਾਰ। ਇਹ ਅੰਕੜਾ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਸਿਟੀਜ਼ਨਸ਼ਿਪ ਕੈਨੇਡਾ IRCC ਦੁਆਰਾ ਟਰੈਕ ਕੀਤੇ ਗਏ ਸਾਰੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ 6.9% ਨੁਮਾਇੰਦਗੀ ਕਰਦਾ, ਇੱਕ ਚਿੰਤਾਜਨਕ ਰੁਝਾਨ ਉਜਾਗਰ ਕਰਦਾ, ਜਿਸ ਨੇ ਕੈਨੇਡਾ ਦੇ ਅੰਤਰਰਾਸ਼ਟਰੀ ਵਿਦਿਆਰਥੀ ਅਨੁਪਾਲਨ ਪ੍ਰਣਾਲੀ ਦੀ ਪ੍ਰਭਾਵਸ਼ੀਲਤਾ ਬਾਰੇ ਦੇਸ਼ ਵਿਆਪੀ ਚਰਚਾ ਛੇੜ ਦਿੱਤੀ ਹੈ। ਸਮੱਸਿਆ ਦਾ ਘੇਰਾ: ਸਭ ਤੋਂ ਵੱਧ ਗੈਰ ਪਾਲਣਾ ਦਰਾਂ ਵਾਲੇ ਦੇਸ਼, ਗੈਰ ਪਾਲਣਾ ਪਿੱਛੇ ਸੰਭਵੀ ਕਾਰਨ, ਸੰਕਟ ਪ੍ਰਤੀ ਸਰਕਾਰ ਦਾ ਜਵਾਬ, ਬਿਹਤਰ ਨਿਗਰਾਨੀ ਲਈ ਕਾਲ, ਕੈਨੇਡਾ ਵਿੱਚ ਅੰਤਰਰਾਸ਼ਟਰੀ ਸਿੱਖਿਆ ਲਈ ਅੱਗੇ ਹੋਰ ਕੀ ਹੈ। ਸਮੱਸਿਆ ਦਾ ਘੇਰਾ ਜੇਕਰ ਗੱਲ ਕੀਤੀ ਜਾਵੇ ਤਾਂ ਮਾਰਚ ਅਪ੍ਰੈਲ 2024 ਚ ਕੈਨੇਡਾ ਯੂਨੀਵਰਸਿਟੀ ਤੇ ਕਾਲਜਾਂ ਨੇ IRCC ਦੀ ਪਾਲਣਾ ਰਿਪੋਰਟਾਂ ਜਮ੍ਹਾਂ ਕਰਵਾਈਆਂ, ਜਿਸ ਵਿੱਚ ਇਹ ਖੁਲਾਸਾ ਕੀਤਾ ਗਿਆ ਕਿ ਹਜ਼ਾਰਾਂ ਅੰਤਰਰਾਸ਼ਟਰੀ ਵਿਦਿਆਰਥੀ ਆਪਣੇ ਅਧਿਐਨ ਪਰਮਿਟਾਂ ਦੀਆਂ ਸ਼ਰਤਾਂ ਦੀ ਪਾਲਣਾ ਕਰਨ ਵਿੱਚ ਅਸਫਲ ਰਹੇ। ਇਸ ਤੋਂ ਇਲਾਵਾ 23,514 ਵਿਦਿਆਰਥੀਆਂ ਦੀ ਸਥਿਤੀ ਕੁੱਲ ਦਾ ਤੇ 3.3% ਰਿਪੋਰਟ ਨਹੀਂ ਕੀਤੀ ਗਈ, ਜੋ ਸਿਸਟਮ ਦੇ ਅੰਦਰ ਜਵਾਬਦੇਹੀ ਦੇ ਚਿੰਤਾਵਾਂ ਪੇਸ਼ ਕਰਦੇ ਨੇ। ਇੰਟਰਨੈਸ਼ਨਲ ਸਟੂਡੈਂਟ ਕੰਪਲਾਇੰਸ ਰੈਜੀਮ 2024 ਪੇਸ਼ ਕੀਤਾ ਗਿਆ ਤੇ ਮਨੋਨੀਤ ਸਿੱਖਣ ਸੰਸਥਾਵਾਂ ਨੂੰ ਸਾਲ ਵਿੱਚ ਦੋ ਵਾਰ ਰਿਪੋਰਟ ਕਰਨ ਦੀ ਲੋੜ ਹੁੰਦੀ ਹੈ। ਅੰਤਰਰਾਸ਼ਟਰੀ ਵਿਦਿਆਰਥੀ ਸਰਗਰਮੀਆਂ ਨਾਲ ਦਾਖਲ ਹਨ ਅਤੇ ਕਾਲਜਾਂ ਵਿੱਚ ਹਾਜ਼ਰ ਵੀ ਹੋ ਰਹੇ ਨੇ। ਇਸ ਪ੍ਰਣਾਲੀ ਦਾ ਉਦੇਸ਼ ਗੈਰ ਅਨੁਕੂਲ ਵਿਦਿਆਰਥੀ ਦੀ ਪਹਿਚਾਣ ਕਰਨਾ ਤੇ ਸ਼ੱਕੀ ਅਭਿਆਸਾਂ ਵਾਲੀ ਸੰਸਥਾਵਾਂ ਦਾ ਵੀ ਪਤਾ ਲਗਾਉਣਾ। ਸਭ ਤੋਂ ਵੱਧ ਗੈਰ ਪਾਲਣਾ ਵਾਲੇ ਦਰਾਂ ਦੀ ਦੇਸ਼ਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਵਿੱਚ ਭਾਰਤ ਦੇ ਅੰਦਰ ਅਨੁਕੂਲ ਵਿਦਿਆਰਥੀ 3,27,646 ਤੇ ਗੈਰ ਅਨੁਕੂਲ ਵਿਦਿਆਰਥੀ 19,582 ਤੇ ਜਿਨ੍ਹਾਂ ਨੇ ਰਿਪੋਰਟ ਨਹੀਂ ਕੀਤੀ ਉਹਨਾਂ ਵਿੱਚ 12,553, ਪਾਲਣਾ ਦੀ ਦਰ 91.1 ਤੇ ਗੈਰ ਪਾਲਣਾ ਦੀ ਦਰ 5.4%। ਦੂਜੇ ਨੰਬਰ ਤੇ ਚੀਨ, ਜਿੱਥੇ 62,519 ਅਨੁਕੂਲ ਵਿਦਿਆਰਥੀ ਨੇ, ਜਿਨ੍ਹਾਂ ਵਿੱਚੋਂ 4279 ਵਿਦਿਆਰਥੀਆਂ ਨੇ ਗੈਰ ਅਨੁਕੂਲ ਵਿਦਿਆਰਥੀ ਨੇ ਤੇ 446 ਵਿਦਿਆਰਥੀਆਂ ਰਿਪੋਰਟ ਨਹੀਂ ਕੀਤੀ। ਪਾਲਣਾ ਦੀ ਦਰ 93.0% ਅਤੇ ਗੈਰ ਪਾਲਣਾ ਦੀ ਦਰ 6.4%। ਨਾਈਜੀਰੀਆ ਦੀ ਗੱਲ ਕੀਤੀ ਜਾਵੇ ਤਾਂ 30,920, ਜਿਸ ਵਿੱਚ ਗੈਰ ਅਨੁਕੂਲ ਦੀ ਗੱਲ ਕਰਾਂ ਤਾਂ 3902 ਤੇ ਰਿਪੋਰਟ 1675 ਨੇ ਨਹੀਂ ਕੀਤੀ। ਘਾਨਾ ਦੀ ਗੱਲ ਕਰੀਏ ਤਾਂ 5881 ਗੈਰ ਅਨੁਕੂਲ, ਜਿਸ ਵਿੱਚ 2712 ਤੇ 139 ਵਿਦਿਆਰਥੀਆਂ ਨੇ ਰਿਪੋਰਟ ਦਰਜ ਨਹੀਂ ਕੀਤੀ। ਈਰਾਨ ਦੀ ਗੱਲ ਕੀਤੀ ਜਾਵੇ ਤਾਂ 14,039 ਕੁੱਲ ਸਟੂਡੈਂਟ, ਜਿਸ ਵਿੱਚ ਗੈਰ ਅਨੁਕੂਲ ਵਿਦਿਆਰਥੀ 1848 ਤੇ 88 ਰਿਪੋਰਟ ਦਰਜ ਜਿਨ੍ਹਾਂ ਨੇ ਨਹੀਂ ਕੀਤੀ। ਕਾਂਗੋ ਦਾ ਡੈਮੋਕ੍ਰੈਟਿਕ ਰਿਪ, ਜਿੱਥੇ 2176 ਅਨੁਕੂਲ ਵਿਦਿਆਰਥੀ, ਜਿਨ੍ਹਾਂ ਵਿੱਚ ਗੈਰ ਅਨੁਕੂਲ 1166 ਤੇ 7 ਨੇ ਰਿਪੋਰਟ ਦਰਜ ਨਹੀਂ ਕੀਤੀ। ਬੰਗਲਾਦੇਸ਼ ਦੀ ਗੱਲ ਕਰੀਏ ਤਾਂ 11,948 ਤੇ ਇਸ ਵਿੱਚ ਗੈਰ ਅਨੁਕੂਲ 984 ਤੇ 157 ਨੇ ਰਿਪੋਰਟ ਨਹੀਂ ਕੀਤੀ। ਤੇ ਵੀਅਤਨਾਮ ਦੀ ਗੱਲ ਕਰੀਏ ਤਾਂ 9573 ਤੇ 912 ਗੈਰ ਅਨੁਕੂਲ ਤੇ 299 ਨੇ ਰਿਪੋਰਟ ਨਹੀਂ ਕੀਤੀ। ਰਵਾਂਡਾ ਦੇ ਵਿੱਚ 840 ਤੇ 802 ਜੋ ਇਸ ਵਿੱਚ ਗੈਰ ਅਨੁਕੂਲ ਵਿਦਿਆਰਥੀ ਨੇ, 24 ਨੇ ਇਸ ਵਿੱਚ ਰਿਪੋਰਟ ਦਰਜ ਨਹੀਂ ਕੀਤੀ। ਫਿਲੀਪੀਨਜ਼ ਦੀ ਗੱਲ ਕਰੀਏ ਤਾਂ 28,373 ਤੇ 688 ਗੈਰ ਅਨੁਕੂਲ ਤੇ 2078 ਵਿਦਿਆਰਥੀਆਂ ਨੇ ਰਿਪੋਰਟ ਦਰਜ ਨਹੀਂ ਕੀਤੀ। ਖਾਸ ਤੌਰ ਤੇ ਲਗਭਗ 20,000 ਨੋ ਸ਼ੋਅ ਦੇ ਨਾਲ ਗੈਰ ਅਨੁਕੂਲ ਵਿਦਿਆਰਥੀਆਂ ਦੀ ਸਭ ਤੋਂ ਵੱਡੀ ਗਿਣਤੀ ਭਾਰਤ ਵਿੱਚ ਹੈ। ਇਸ ਦੌਰਾਨ ਰਵਾਂਡਾ, ਘਾਨਾ ਵਰਗੇ ਦੇਸ਼ ਗੈਰ ਪਾਲਣਾ ਦਰਾਂ ਵਿੱਚ ਕ੍ਰਮਵਾਰ 48.1 ਅਤੇ 31.1 ਸਨ ਤੇ ਇਸ ਅਧਿਐਨ ਪਰਮਿਟਾਂ ਦੀ ਇਕਸਾਰਤਾ ਬਾਰੇ ਚਿੰਤਾਵਾਂ ਵੀ ਜਿੱਥੇ ਪੇਸ਼ ਕੀਤੀਆਂ ਗਈਆਂ ਨੇ। ਮਾਹਰਾਂ ਕਈ ਕਾਰਨ ਦੱਸਦੇ ਨੇ ਹਜ਼ਾਰਾਂ ਅੰਤਰਰਾਸ਼ਟਰੀ ਵਿਦਿਆਰਥੀ ਆਪਣੇ ਅਧਿਐਨ ਪਰਮਿਟਾਂ ਦੀ ਪਾਲਣਾ ਕਰਨ 'ਚ ਅਸਫਲ ਕਿਉਂ ਰਹਿੰਦੇ ਨੇ। ਗੈਰ ਕਾਨੂੰਨੀ ਅਮਰੀਕਾ ਦੀ ਸਰਹੱਦ ਪਾਰ। ਭਾਰਤੀ ਅਧਿਕਾਰੀ ਰਿਪੋਰਟਾਂ ਵਿੱਚ ਦੋਸ਼ ਲਗਾਏ ਗਏ ਕੁਝ ਵਿਦਿਆਰਥੀ ਕੈਨੇਡੀਅਨ ਅਧਿਐਨ ਪਰਮਿਟ ਨੂੰ ਸੰਯੁਕਤ ਰਾਜ ਅਮਰੀਕਾ ਵਿੱਚ ਗੈਰ ਕਾਨੂੰਨੀ ਤੌਰ ਤੇ ਸਰਹੱਦ ਪਾਰ ਕਰਨ ਵਿੱਚ ਇੱਕ ਗੇਟਵੇ ਵਜੋਂ ਵਰਤਦੇ ਰਹੇ। ਕੰਮ ਅਤੇ ਰਿਹਾਇਸ਼ ਦੀ ਇੱਛਾਵਾਂ। ਇੱਕ ਸਾਬਕਾ ਸੰਘੀ ਅਰਥਸ਼ਾਸਤਰੀ ਦੇ ਅਨੁਸਾਰ ਬਹੁਤ ਸਾਰੇ ਗੈਰ ਅਨੁਕੂਲ ਵਿਦਿਆਰਥੀ ਸੰਭਾਵਿਤ ਤੌਰ ਤੇ ਆਪਣੇ ਨਿਰਧਾਰਤ ਸੰਸਥਾਵਾਂ ਵਿੱਚ ਜਾਣ ਦੀ ਬਜਾਏ ਕੰਮ ਕਰਨ ਅਤੇ ਸਥਾਈ ਨਿਵਾਸ ਦੀ ਮੰਗ ਕਰਨ ਲਈ ਕੈਨੇਡਾ ਵਿੱਚ ਰਹਿੰਦੇ ਨੇ। ਧੋਖਾਧੜੀ ਏਜੰਟਾਂ ਦੇ ਸ਼ੋਸ਼ਣ। ਵਿਨੀਪੈਗ ਇਮੀਗ੍ਰੇਸ਼ਨ ਵਕੀਲ ਦਾ ਮੰਨਣਾ ਹੈ ਕਿ ਅਧਿਐਨ ਪਰਮਿਟਾਂ ਦੀ ਦੁਰਵਰਤੋਂ ਅਕਸਰ ਗੈਰ ਨਿਰੰਤਰ ਵਿਦੇਸ਼ੀ ਵਿਦਿਆਰਥੀਆਂ ਦੇ ਸਲਾਹਕਾਰਾਂ ਦੁਆਰਾ ਕੀਤੀ ਜਾਂਦੀ ਹੈ। ਤੇ ਉੱਥੇ ਹੀ ਸੰਕਟ ਪ੍ਰਤੀ ਸਰਕਾਰ ਦਾ ਜਵਾਬ। ਸਟੱਡੀ ਪਰਮਿਟਾਂ ਦੀ ਦੁਰਵਰਤੋਂ ਰੋਕਣ ਲਈ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਨਵੰਬਰ 2023 ਵਿੱਚ ਸਖਤ ਨਿਯਮ ਪੇਸ਼ ਕੀਤੇ। ਇਹਨਾਂ ਵਿੱਚ ਉਹਨਾਂ ਕਾਲਜਾਂ ਤੇ ਯੂਨੀਵਰਸਿਟੀਆਂ ਨੂੰ ਮੁਅੱਤਲ ਕਰਨ ਦਾ ਫੈਸਲਾ ਸੰਭਾਵਿਤ ਕੀਤਾ ਗਿਆ। ਇੱਕ ਸਾਲ ਤੱਕ ਵਿਦਿਆਰਥੀ ਪਾਲਣਾ ਦੀ ਰਿਪੋਰਟ ਵਿੱਚ ਅਸਫਲ ਰਹੇ ਜੋ। ਤੇ IRCC ਨੇ ਗੈਰ ਅਨੁਕੂਲ ਵਿਦਿਆਰਥੀਆਂ ਦੀ ਪਾਲਣਾ ਕਰਨ ਅਤੇ ਇਹ ਯਕੀਨੀ ਬਣਾਉਣ ਲਈ ਨਿਗਰਾਨੀ ਉਪਾਅ ਨੂੰ ਵਧਾ ਦਿੱਤਾ ਕਿ ਸੰਸਥਾਵਾਂ ਰਿਪੋਰਟਿੰਗ ਦੇ ਜ਼ਰੂਰੀ ਜ਼ਰੂਰਤਾਂ ਦੀ ਪਾਲਣਾ ਕਰਨ। ਰੇਡੀਓ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।